ਲਓ ਮਿੱਤਰੋ, ਤੁਹਾਨੂੰ ਨਾ ਆਪਾਂ ਚਾਰ ਟਰੈਕਟਰ ਦਿਖਾਉਣੇ ਆ। ਸ਼ੁਰੂ ਆਪਾਂ ਕਰਾਂਗੇ 744 ਤੋਂ, 3630, ਸੋਨਾਲੀਕਾ 750 ਤੇ ਇੱਧਰ ਆ ਗਿਆ ਫਾਰਮ ਟਰੈਕ 60। ਚਾਰੇ ਟਰੈਕਟਰ ਆਪਣੇ ਭਰਾ ਘਕਨੀ ਦੇ। ਘਕਨੀ, ਕੀ ਹਾਲ ਚਾਲ ਹੈ ਵੀਰੇ?
ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਠਾਕ?
ਸਤਿ ਸ੍ਰੀ ਅਕਾਲ, ਠੀਕ ਠਾਕ ਹੈ। ਹੋਰ ਸਾਰੇ ਠੀਕ ਹੈ, ਓਕੇ ਹੈ?
ਠੀਕ ਹੈ, ਓਕੇ।
ਤੇ ਇਹ ਤੋਂ ਸ਼ੁਰੂ ਕਰ ਲੈਣੇ ਆਪਾਂ। ਇਹਦੀ ਕੀ ਸਟੋਰੀ ਹੈ ਘਕਨੀ ਵੀਰੇ?
2021 ਮਾਡਲ। 744 ਹੈ ਜੀ।
ਅੱਛਾ।
HR 25 Dabwali ਦਾ ਨੰਬਰ ਆ।
ਲੋਕਲ ਡੱਬਵਾਲੀ ਦਾ ਇੱਕ ਤਰ੍ਹਾਂ ਦਾ, ਹਨਾ?
ਹਾਂ, ਟਾਇਰਾਂ ਟੱਪਾਂ ਦੀ ਕੰਡੀਸ਼ਨ ਚੈੱਕ ਕਰ ਲਓ, ਨਾਲ ਦੇ ਟਾਇਰ ਆ।
ਕਿੰਨੇ ਕੁ ਪੈਸੇ ਹੈਗੇ ਨੇ ਨਾਲ ਦੇ ਬਾਈ?
ਮੰਨ ਲਓ 80, 85 ਪੈਸੇ ਟਾਇਰ ਖੁੱਲੇ ਨੇ ਜੀ।
85?
ਕਹਿਣ ਨੂੰ ਤਾਂ 90 ਹੀ ਕਹਿ ਦਈਏ, 85 ਖੁੱਲੇ ਨੇ।
85 ਖੁੱਲੇ ਨੇ, ਹਨਾ?
ਹਾਂ।
ਤੇ ਗੇਅਰ ਇੰਜਨ ਦੀ ਕੀ ਸਟੋਰੀ ਹੈ ਇਹਦੀ?
ਗੇਅਰ ਇੰਜਨ ਦਾ ਫੁੱਲ ਚੰਗਾ ਜੀ।
ਬਾਕੀ XT ਆ ਗਿਆ, ਹਨਾ ਇਹ?
1490 ਘੰਟੇ ਚੱਲਿਆ।
ਕੁੱਲ ਹੀ?
ਹਾਂਜੀ।
ਤੇ ਫਿਰ ਤਾਂ ਚੱਲਿਆ ਵੀ ਜਾਇਜ਼ ਆ, ਹਨਾ?
ਜਾਇਜ਼ ਹੀ ਚੱਲਿਆ ਜੀ। ਨਿਗਾਹ ਮਰਾ ਦੇ ਢਿੱਲੋਂ ਚਾਰ ਚੁਫੇਰੇ, ਫੁੱਲ ਚੰਗਾ ਟਰੈਕਟਰ ਆ।
ਰੰਗ ਪੇਂਟ ਦਾ ਓਰੀਜਨਲ ਆ ਗਿਆ ਸਾਰਾ?
ਪੇਂਟ ਦਾ ਓਰੀਜਨਲ ਆ ਸਾਰਾ। ਡੰਡਾ ਡੁੰਡਾ ਓਰੀਜਨਲ ਆ, ਸਾਰੀ ਚੀਜ਼ਾਂ, ਹੁੱਕ ਹੱਕ ਸਾਫ ਆ।
ਆ ਗਿਆ ਡਬਲ ਕਲੱਚ, ਰਿਵਰਸ PTO, ਹਨਾ?
ਹਾਂਜੀ।
Double distributor.
Extra power 52 HP ਚ ਆ ਜੀ।
52 HP ਹੈਗਾ, XT ਆ ਗਿਆ, ਹਨਾ?
XT ਦਾ ਮਤਲਬ ਐਕਸਟਰਾ ਪਾਵਰ।
ਐਕਸਟਰਾ ਪਾਵਰ, ਹਨਾ? ਡਿਮਾਂਡ ਇਹਦੀ ਹੈਗੀ ਹੈ 5,95,000 ਰੁਪਿਆ।
ਹਾਂਜੀ।
ਤੇ ਫਿਰ ਕਿੰਨਾ ਕੁ ਹੋ ਜੂ ਬਾਈ ਇਹਦਾ?
ਇਹ ਦੇ ਦਾਂਗੇ 5,75,000।
5,75,000 ਦਾ ਇਹ ਹੋ ਜੂਗਾ ਨਾ?
ਹਾਂਜੀ।
NOC ਮਿਲ ਜੂ ਜੇ ਕਿਸੇ ਪੰਜਾਬ ਦੇ ਬੰਦੇ ਨੇ ਲੈਣਾ ਹੋਇਆ, ਹਨਾ?
ਹਾਂ, ਟਰੈਕਟਰ ਫੁੱਲ ਚੰਗਾ ਹੈਗਾ। ਆ ਕੇ ਵੇਖ ਕੇ ਤਸੱਲੀ ਕਰਕੇ ਲੈ ਜਾਓ।
ਹਾਂ, ਪੂਰੀ ਤਸੱਲੀ ਕਰਕੇ ਲੈ ਜਾਓ, ਹਨਾ? ਅੜਿੱਕਾ ਹੀ ਕੋਈ ਨਹੀਂ ਇਸ ਚੀਜ਼ ਦਾ ਤਾਂ, ਹਨਾ?
ਹਾਂਜੀ, 6ਵੇਂ ਮਹੀਨੇ ਦਾ 21 ਹੈ।
21 ਹੈ, 6ਵੇਂ ਮਹੀਨੇ ਦਾ।
ਪਲੇਟ ਤੇ ਮਾਰਕਾ ਦਿਖਾ ਦੇ।
ਆ ਲਓ ਵੀ, ਕਰੋ ਚੈੱਕ ਕਰਾ।
ਹਾਂ।
ਸਾਰਾ ਦੇਖ ਲਓ ਇੱਕ ਵਾਰ। ਤੇ ਰੇਟ ਤੁਹਾਨੂੰ ਆ ਗਿਆ ਤੁਹਾਡੇ ਕੋਲੇ ਤੇ NOC ਮਿਲ ਜੂ ਜੇ ਕਿਸੇ ਪੰਜਾਬ ਦੇ ਬੰਦੇ ਨੇ ਲੈਣਾ ਹੋਇਆ। ਤੇ ਉਸ ਤੋਂ ਅੱਗੇ ਆ 3630।
3630, 2017 ਮਾਡਲ ਆ ਜੀ। Special edition.
Special edition ਆ ਗਿਆ, ਅੱਛਾ।
ਨੰਬਰ ਪੰਜਾਬ ਆ ਜੀ।
ਅੱਛਾ।
ਹਾਂ। ਮੂਹਰਲੇ ਟਾਇਰ ਨਾਲ ਦੇ ਆ।
ਅੱਛਾ।
50-60 ਪੈਸੇ ਟਾਇਰ ਮੂਹਰਲੇ ਨਾਲ ਦੇ ਆ, ਪਿਛਲੇ BKT ਦੇ ਆਪਾਂ ਪਾਏ ਆ।
BKT ਪਿਛਲੇ।
ਬਿੱਲ ਨਾਲ ਮਿਲ ਜੂ ਟਾਇਰਾਂ ਦਾ।
ਮਿਲ ਜੂ।
60,000 ਦੀ ਜੋੜੀ ਚੜਾਈ ਹੈ।
ਕਿਆ ਬਾਤ ਹੈ, ਚੈੱਕ ਕਰ ਲਓ ਨਾ। ਸਭ ਤੋਂ ਮਹਿੰਗੇ ਟਾਇਰ ਆ ਗਏ।
ਸਭ ਤੋਂ ਮਹਿੰਗੇ ਜੀ।
ਸਭ ਤੋਂ ਮਹਿੰਗੇ ਟਾਇਰ ਆ ਗਏ। ਪਲੱਸ ਆ ਗਿਆ ਦੋਸਤੋ 55 ਕੈਟਾਗਰੀ 3 ਸਪੀਡ, ਯਾਨੀ ਕਿ ਫੁੱਲ ਟੌਪ ਆ ਗਿਆ, ਹਨਾ? ਜੋ Special edition ਦਾ ਨਾਂ ਲੈਤਾ, ਕਈ ਵਾਰੀ ਭਰਾ ਕਹੇ ਤੇ ਦੱਸ ਦਿਆ ਕਰੋ, ਪਰ ਜਦੋਂ ਸਪੈਸ਼ਲ ਐਡੀਸ਼ਨ ਦਾ ਨਾਂ ਲੈਤਾ ਉਦੋਂ ਸਾਰੇ ਸਿਸਟਮ ਆ ਜਿਹੜਾ ਵਿੱਚ ਆ ਗਿਆ, ਜਿਹੜਾ ਚਾਹੀਦਾ, ਹਨਾ?
Special edition. ਹਾਂਜੀ।
ਤੇ ਗੇਅਰ ਇੰਜਨ ਕੰਨੀ ਓਕੇ ਹੈਗਾ ਕਿ ਨਹੀਂ ਵੀਰੇ?
ਓਕੇ ਹੈ ਜੀ।
ਜਮਾ ਓਕੇ ਹੈ।
ਹਾਂਜੀ।
ਤੇ ਫਾਈਬਰ ਹੁੱਡ ਲੱਗਿਆ ਹੈ।
ਫਾਈਬਰ ਹੁੱਡ ਲੱਗਿਆ। ਆ ਜਾ ਢਿੱਲੋਂ, ਪਿੱਛੇ ਨਿਗਾਹ ਮਰਾ ਦੇ।
ਜ਼ਰੂਰ ਬਾਈ, ਰਿੰਬਾਂ ਰੁੰਬਾਂ ਦਾ ਦਿਖਾਉਣੇ ਆ ਸਾਰਾ।
ਹਾਂ।
ਲੈ ਵੀ ਇੱਕ ਵਾਰ ਇੱਥੇ।
ਜੈਕ ਲੱਗਿਆ ਹੋਇਆ।
ਹਾਂ, ਜਿਹੜਾ ਸਪੈਸ਼ਲ ਸੁਪਰ ਸੀਡਰ, ਹਾਂ।
ਹਾਂ, ਸੁਪਰ ਸੀਡਰ ਵਾਸਤੇ।
ਤੇ ਹੁੱਡ ਵੀ ਮਤਲਬ ਓਰੀਜਨਲ ਕੰਪਨੀ ਦਾ ਨਾਲ ਹੀ ਆਇਆ।
ਸਾਰਾ ਕੰਪਨੀ ਦਾ ਹੀ ਆਉਂਦਾ ਜੀ।
ਕੰਪਨੀ ਦਾ ਹੀ ਆਉਂਦਾ ਹੈ, ਹਨਾ?
ਹਾਂ।
ਬਾਕੀ ਤੁਸੀਂ ਚੈੱਕ ਕਰ ਲਓ ਇੱਕ ਵਾਰ ਟਿਊਬਾਂ ਵਗੈਰਾ ਸਾਰਾ, ਮੱਖੀ ਜਿੰਨਾ ਦਾਗ ਨਹੀਂ ਹੈ ਨਾ।
ਹਾਂ, ਸਾਫ਼ ਟਰੈਕਟਰ ਹੈ ਜੀ।
ਸਾਫ਼ ਹੈ, ਵਧੀਆ ਕੰਡੀਸ਼ਨ ਦਾ।
ਟਾਇਰ ਟੱਪੇ ਨਵੇਂ ਹੋ ਗਏ।
PB 46 Punjab number ਆ ਗਿਆ। ਤੇ ਇਹ ਫਿਰ ਕੀ ਕਿੱਥੋਂ ਤੱਕ ਹੋ ਜਾਊਗਾ?
ਕਰ ਦਿਆਂਗੇ ਜੀ, ਜਿਵੇਂ ਤੁਸੀਂ ਆਖੋਗੇ। 645 ਡਿਮਾਂਡ ਆ।
ਕਰ ਦਿੰਦੇ ਫੁੱਲ ਆਫਰ ਤੇ।
ਦੇ ਦੇ ਕਰ।
6 ਲੱਖ ਦਾ ਯੈਸ ਨੋ।
45,000 ਰੁਪਏ ਸਿੱਧਾ ਉਡਾ ਕੇ।
ਸਿੱਧਾ ਉਡਾ ਤਾ।
ਸਿੱਧਾ ਉਡਾ ਤਾ।
ਆ ਜਾਓ ਲੈ।
ਤੇ ਉਸ ਤੋਂ ਅੱਗੇ ਆਹ ਗਿਆ ਨਾ।
750 2014 ਮਾਡਲ, ਬਠਿੰਡਾ ਨੰਬਰ।
ਅੱਛਾ।
ਪਹਿਲੀ ਪਾਰਟੀ।
ਪਹਿਲੀ ਫਸਟ ਪਾਰਟੀ ਆ ਗਿਆ।
ਹਾਂਜੀ, ਇਹ ਵੀ ਫੁੱਲ ਚੰਗਾ ਟਰੈਕਟਰ ਸੀ।
ਅੱਛਾ।
ਹਾਂ, ਰਿੰਬਾਂ ਰੁੰਬਾਂ ਤੇ ਨਿਗਾਹ ਮਰਾ ਦੇ, ਵੇਖੀ 14 ਮਾਡਲ ਦੇ ਕਿਵੇਂ ਪਏ ਆ ਸਾਰੇ।
ਨਹੀਂ ਸੋਹਣਾ।
ਨਟਾਂ ਨੁਟਾਂ ਤੇ ਨਿਕਲ ਬਈ।
ਨਿਕਲ ਨੁਕਲ ਹੈ ਨਾ।
ਆ ਕੰਪਨੀ ਦਾ ਰੰਗ ਲੱਗਿਆ ਹੁੰਦਾ।
ਇਹ ਕੰਪਨੀ ਦਾ ਲੱਗਿਆ ਹੁੰਦਾ, ਟੈਸਟਿੰਗ ਕੰਮ ਰੰਗ ਹੁੰਦਾ ਇਹ।
ਹਾਂ, ਹਾਂ।
ਕੰਪਨੀ ਦਾ ਹੈ ਨਾ।
ਹਾਂਜੀ, ਹਾਂਜੀ।
ਟੈਸਟਿੰਗ ਰੰਗ ਹੁੰਦਾ ਇਹ।
ਹਾਂ।
ਤੇ ਬਾਕੀ ਤੁਸੀਂ ਆਹ ਚੀਜ਼ ਤਾਂ ਇੱਥੋਂ ਵੀ ਤੁਸੀਂ ਦੇਖ ਲਓ ਨਾ, ਇੱਥੇ ਵੀ ਪੂਰਾ ਵਧੀਆ, ਪੂਰਾ ਸਾਫ ਸੋਹਣਾ ਪਿਆ ਹੈ ਨਾ। ਨੰਬਰ ਇਹ ਹਰਿਆਣਾ ਦੱਸਿਆ ਸੀ ਕਿ ਪੰਜਾਬ?
ਪੰਜਾਬ ਜੀ, ਬਠਿੰਡਾ।
ਨੰਬਰ ਪੰਜਾਬ ਬਠਿੰਡਾ।
ਪਹਿਲੀ ਪਾਰਟੀ।
ਮੈਨੂੰ ਲੱਗਦਾ ਤੇਰੇ ਕੋਲੇ ਜੇ ਪੰਜਾਬ ਹੋਊਗਾ ਤਾਂ ਜ਼ਿਆਦਾ ਬਠਿੰਡਾ ਹੁੰਦਾ ਹੈ ਨਾ।
ਹਾਂ, ਲੋਕਲ ਨੰਬਰ ਹੀ ਆ।
ਲੋਕਲ ਨੰਬਰ ਹੁੰਦਾ ਹੈ ਨਾ।
ਹਾਂਜੀ।
ਫਸਟ ਪਾਰਟੀ ਦਾ ਆ ਗਿਆ ਹੈ ਨਾ। ਤੇ ਡਬਲ ਕਲੱਚ ਆ ਗਿਆ, ਰਿਵਰਸ PTO ਆ ਗਿਆ, ਡਬਲ ਡਿਸਟ੍ਰੀਬਿਊਟਰ ਆ ਗਿਆ, ਪਾਵਰ ਸਟੀਅਰਿੰਗ ਆ ਗਿਆ।
ਹਾਂਜੀ।
ਨੰਬਰ ਪੰਜਾਬ ਆ ਗਿਆ, 4,53,000 ਰੁਪਏ ਡਿਮਾਂਡ ਆ ਗਈ, ਤੇਲ ਬ੍ਰੇਕਾਂ ਆ ਗਈਆਂ। ਤੇ ਇਹਦਾ ਕੀ ਹੋ ਜਾਊਗਾ ਫਿਰ ਕਕਣੀ ਵੀਰੇ?
ਇਹਦਾ 453 ਜੀ, ਇਹ ਦੇ ਦਾਂਗੇ 4 ਲੱਖ ਤੇ 25,000 ਦਾ।
4.25 ਲੱਖ ਦਾ ਹੋ ਜਾਊਗਾ।
ਹਾਂਜੀ।
ਹਨਾ। ਤੇ ਇੱਕ ਹੋਰ ਖੜਾ ਆਪਣੇ ਕੋਲੇ 60।
ਫਾਰਮ ਟਰੈਕ 60, 7 ਮਾਡਲ ਹੈ।
ਕਿੰਨੇ ਮਾਡਲ ਹੈ ਇਹ?
7 ਮਾਡਲ ਹੈ ਜੀ।
ਤੇ ਸੋਹਣਾ ਪਿਆ ਯਾਰ, ਜਿਵੇਂ 7 ਮਾਡਲ ਦਾ ਟਰੈਕਟਰ ਤੇਰਾ ਹਨਾ।
ਸਾਫ ਹੈ ਜੀ ਟਰੈਕਟਰ।
ਇਹਦੀ ਕੀ ਸਟੋਰੀ ਹੈ ਫਿਰ?
ਪੰਜਾਬ ਨੰਬਰ ਆ, 7 ਮਾਡਲ ਆ ਜੀ।
ਹੂੰ।
2,65,000 ਰੁਪਏ ਡਿਮਾਂਡ ਆ।
ਅੱਛਾ।
ਹਾਂਜੀ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰਾ ਦੇ।
ਅੱਛਾ।
75 ਪੈਸੇ ਟਾਇਰ ਆ ਜੀ ਚਾਰੇ। ਹਾਂ, ਰਿੰਬਾਂ ਰੁੰਬਾਂ ਦਾ ਜਮਾ ਸਾਫ ਆ। ਮਗਰਾੜ ਕੱਲੇ ਚੇਂਜ ਆ ਜੀ ਇਹਦੇ।
ਮਗਰਾੜ ਨਵੇਂ ਲੱਗੇ ਹੋਏ ਆ ਨਾ।
ਹਾਂ, ਰੀਜਨਲ ਲੱਗੇ ਆ।
ਰੀਜਨਲ ਲੱਗੇ ਨਾ, ਵੱਡੀ ਗੱਲ ਤਾਂ ਇਹੀ ਹੈ, ਮਾਡਲ ਵੀ 7 ਆ ਗਿਆ ਹਨਾ।
ਹਾਂ।
ਕੋਈ ਇਹ ਨਹੀਂ ਵੀ ਬਣਾ ਕੇ ਲਵਾਏ ਆ ਜਾਂ ਕੋਈ ਹੋਰ ਹੈ ਨਾ, ਨਾਲ ਦੇ ਰੀਜਨਲ, ਇਹ ਵੀ ਇੱਕ ਤਰ੍ਹਾਂ ਦਾ ਨਾਲ ਦੇ ਹੀ ਹੋ ਗਏ ਹਨਾ, ਜਦੋਂ ਰੀਜਨਲ ਚੰਗੇ ਲੱਗੇ ਹੋਏ ਆ ਹਨਾ।
ਵਿੱਚੇ ਰਲ ਜਾਣਗੇ ਜੀ।
ਵਿੱਚੇ ਰਲ ਜਾਣਗੇ। ਬਾਕੀ ਟਰੈਕਟਰ 7 ਮਾਡਲ ਹੈ, ਟਰੈਕਟਰ ਦੀ ਕੰਡੀਸ਼ਨ ਬਹੁਤ ਸੋਹਣੀ ਪਈ ਹੈਗਾ ਕਿ ਨਹੀਂ ਹਨਾ।
ਹਾਂ।
ਤੇ ਗੇਅਰ ਇੰਜਨ ਕੰਨੀਓਂ ਕਿਵੇਂ ਹੈਗਾ ਕਿ ਨਹੀਂ?
ਗੇਅਰ ਇੰਜਨ ਦਾ ਸਹੀ ਹੈ ਜੀ ਜਮਾ।
ਸਹੀ ਹੈ, ਜਿਵੇਂ ਮਰਜ਼ੀ ਤਸੱਲੀ ਕਰ ਲੇ ਬੰਦਾ ਹਨਾ।
ਹਾਂ।
ਤੇ 2,65,000 ਰੁਪਏ ਡਿਮਾਂਡ ਆ ਗਈ ਇਹਦੀ।
ਹਾਂਜੀ।
ਇਹਦਾ ਫਿਰ ਕੀ ਕਰੇਗਾ?
2.40 ਦਾ ਦੇ ਦੇਂਗੇ।
2,40,000 ਦਾ ਹੋ ਗਏ ਆਪਣੇ।
ਹਾਂ, ਹੋ ਗਏ।
ਫੋਨ ਨੰਬਰ ਬੋਲ ਦੇ।
99887 45430।
ਲਓ ਵੀ ਦੋਸਤੋ, ਨੰਬਰ ਭਰਾ ਦਾ ਆ ਗਿਆ, ਵੀਡੀਓ ਦੱਬ ਕੇ ਸ਼ੇਅਰ ਕਰ ਦਿਓ, ਪੇਜ ਨੂੰ ਫਾਲੋ ਕਰ ਲਿਓ ਬਾਈ। ਧੰਨਵਾਦ।
ਧੰਨਵਾਦ ਜੀ।